ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Singh Dairy Farm ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰੇਮ ਸਿੰਘ ਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਮੱਝਾਂ ਦਿਖਾਉਣੀਆਂ, ਤਿੰਨੇ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਕਿ ਆਪਣਾ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਚਲੋ ਵਧੀਆ ਜੀਦਾ ਜੀ। ਵੇਖ ਗਿਆ ਮਾਲ ਪਰਸੋਂ ਵਾਲਾ ਫਿਰ?
ਹਾਂਜੀ, ਵੇਖ ਗਿਆ ਸੀ ਵੀਰ ਜੀ।
ਠੀਕ ਹੈ, ਤੇ ਚਲੋ ਫਿਰ ਨਾਮ ਦੱਸ ਦਿਓ ਇੱਕ ਵਾਰੀ,
ਹਾਂਜੀ ਹਾਂਜੀ। ਨਾਂ ਪ੍ਰੇਮ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਪਚਾਨਵੇਂ ਜ਼ੀਰੋ ਬਾਰਾਂ ਛਿਆਨਵੇਂ ਇੱਕ ਪੰਜਾਸੀ।
ਠੀਕ ਹੈ ਜੀ। ਤੇ ਅੱਜ ਤਿੰਨ ਮੱਝਾਂ ਤਿੰਨੇ ਸੂਈਆਂ?
ਹਾਂਜੀ, ਤਿੰਨੇ ਸੂਈਆਂ ਵੀਰ ਜੀ।
ਤੇ ਚਲੋ ਫਿਰ ਸ਼ੁਰੂ।
ਗੱਬਣ ਹੈਗੀ ਆ ਉਹ ਵੀਰ ਜੀ ਨੀਲੀ ਰਾਵੀ ਦੀ, ਉਹ ਅਗਲੀ ਵੀਡੀਓ 'ਚ ਆਪਾਂ ਪਾਵਾਂਗੇ।
ਅੱਛਾ
ਮਈਆਂ ਹੋਰ ਬਾਹਰ ਲਈਆਂ ਆ।
ਅੱਛਾ, ਫਿਰ ਤੁਹਾਡਾ ਇਰਾਦਾ ਵੀ ਫਿਰ ਅਗਲੀ ਵੀਡੀਓ ਇਕੱਠੀਆਂ ਪਾ ਦਾਂਗੇ।
ਹਾਂਜੀ ਹਾਂਜੀ, ਅਗਲੀ ਵੀਡੀਓ 'ਚ ਫਿਰ ਉਹ ਨਾਲ ਹੀ ਪਾ ਦਾਂਗੇ। ਹਾਂਜੀ, ਇਕੱਠੀਆਂ ਪਾ ਦਾਂਗੇ।
ਤੇ ਅੱਜ ਸੂਈਆਂ ਸਾਰੀਆਂ ਇਕੱਠੀਆਂ ਪਾ।
ਹਾਂਜੀ, ਸਾਰੀਆਂ ਸੂਈਆਂ, ਹਾਂਜੀ, ਇਕੱਠੀਆਂ ਮੈਂ ਕਿਹਾ ਪਾ ਦਾਂਗੇ। ਹਾਂਜੀ ਹਾਂਜੀ।
ਠੀਕ ਹੈ, ਤੇ ਚਲੋ ਫਿਰ ਕਿੰਨਾ ਚਿਰ ਹੋ ਗਿਆ ਇਹਨਾਂ ਸੂਈ ਨੂੰ?
ਸੂਈ ਨੂੰ ਵੀਰ ਜੀ ਇਹਨੂੰ ਅੱਜ ਪੰਦਰਵਾਂ ਸੋਲ੍ਹਵਾਂ ਦਿਨ ਜੇ। ਹਾਂਜੀ, ਮਗਰ ਕੱਟਾ ਜੇ ਵੀਰ ਜੀ।
ਆ ਮਗਰ ਕੀ ਜੇ? ਮਗਰ ਕੱਟਾ ਆਇਆ, ਕੱਟਾ ਵੀ ਪਲਿਆ ਵਾ, ਦੁੱਧ ਚੰਗਾ ਛੱਡਿਆ ਕੱਟਾ।
ਹਾਂਜੀ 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 ਹਾਂਜੀ, ਦੁੱਧ ਦੁੱਧ ਚੰਗਾ ਛੱਡਿਆ। ਹਾਂਜੀ ਹਾਂਜੀ।
ਤੇ ਕਿੰਨਾ ਜੀ ਦੁੱਧ ਤਿਆਰ ਇਹਦੇ ਕੋਲ ਹੁਣ?
ਦੁੱਧ ਵੀਰ ਜੀ ਇਹਦੇ ਕੋਲ ਜਿਹੜਾ ਪੱਕਾ ਵਾ ਵਿਖਾਵਾ ਤੇ ਹੈਗਾ ਬਾਰਾਂ ਕਿਲੋਆਂ ਦਾ, ਪਰ ਜਿਹੜਾ ਦੁੱਧ ਪੱਕਾ ਜਿਹੜਾ ਲੀਟਰ ਵਾਲਾ ਨਾ ਠੰਡਾ ਕਰਕੇ ਕੋਈ ਨੌ ਕਿਲੋ ਵੀਰ ਜੀ ਲਾਵੇ, ਹੋਊਗਾ ਦਸ ਕਿਲੋ ਹੀ।
ਅੱਛਾ, ਹਾਂਜੀ, ਅੱਛਾ,
ਹਾਂਜੀ, ਨੌ ਕਿਲੋ ਵੀਰ ਜੀ ਕੋਈ ਲਾਵੇ, ਕਿਉਂਕਿ ਸਫਰ ਸੁਫਰ ਚ ਜਾਂਦੀਆਂ ਤੁਹਾਨੂੰ ਪਤਾ ਪਾਈਆ ਖੰਡ ਦਾ ਤੇ ਫਰਕ ਤੁਹਾਨੂੰ ਪਤਾ ਪਾ ਹੀ ਜਾਂਦਾ ਪਸ਼ੂ।
ਤੋਰੋ ਫਿਰ। ਹਾਂਜੀ, ਹੁਣ ਵੈਸੇ ਵੀ ਥੋੜਾ ਮੌਸਮ ਦਾ ਫਰਕ ਪੈ ਗਿਆ ਵਾ, ਤੇ ਉਹਦੇ ਕਰਕੇ ਵੀ ਕਈ ਵਾਰੀ ਰਸਤੇ 'ਚ ਫਰਕ ਪੈ ਜਾਂਦਾ।
ਹਾਂਜੀ, ਬਾਕੀ ਲੇਵੇ ਲੂਵੇ ਦੀ ਬੜੀ ਸਾਫ ਆ। ਆ ਮਿਲਕ ਵੇਨ ਵਿਖਾ ਦਿਓ ਮਾੜੀ ਜੀ ਚੰਜ ਹਵਾਨੇ।
ਆਹ ਦੇਖ ਸਕਦੇ ਹਵਾਨੇ ਤੇ ਨਾੜਾਂ ਵੀ ਚੰਗੀਆਂ ਬਰੀਕ ਬਰੀਕ।
ਬਾਕੀ ਜਿਹੜੇ ਵੀਰ ਭਰਾ ਨੂੰ ਪਰਖਿਆ ਉਹਨੇ ਆਪੇ ਲਾ ਲੈਣਾ ਦੁੱਧ ਤੋਂ ਹਿਸਾਬ ਕਿਤਾਬ ਵੀ ਮੈਂ ਦੁੱਧ ਵਾਲੀ ਆ। ਹਾਂਜੀ,
ਠੀਕ ਹੈ ਜੀ।
ਬਾਕੀ ਆ ਵੀਰ ਜੀ ਇਹ ਛੋਟੀ ਹੁੰਦੀ ਦਾ ਹੀ ਵੀਰ ਹੁਣੀ ਆਂਦੇ ਆ ਵੀ ਸਿੰਗ ਟੁੱਟ ਗਿਆ ਸੀ ਕਿਸੇ ਪਿੰਡ।
ਅੱਛਾ,
ਹਾਂਜੀ ਹਾਂਜੀ ਹਾਂਜੀ, ਇੱਕ ਸਿੰਗ ਟੁੱਟ ਗਿਆ।
ਇੱਕ ਸਿੰਗ ਟੁੱਟਾ ਹੈ ਤੇ ਇੱਕ ਸਿੰਗ ਸਹੀ ਹੈ।
ਹਾਂਜੀ ਹਾਂਜੀ। ਬਾਕੀ ਵੱਡੀ ਮੈਂ ਜੇ ਵੀਰ ਜੀ ਪੂਰੇ ਫੁੱਲ ਸਾਈਜ਼। ਬਾਕੀ ਹਵਾਨੇ ਦੀ ਬੰਤਰ ਬੁੰਤਰ ਵੇਖ ਲਓ ਕਿੱਡੀ ਸੋਹਣੀ ਜੀ, ਕੱਲਾ ਕੱਲਾ ਥਣ ਗੁੱਟ ਗੁੱਟ ਤੇ ਲੱਗਾ।
ਬਾਕੀ ਥੱਲਿਓਂ ਜਿੰਨੀ ਵੀ ਆ ਸਫਾਈ ਜਿ ਆ। ਅੱਜ ਲੈ ਆਇਓ ਜੀ,
ਬਾਕੀ ਵੱਡੀ ਝੋਟੀ ਹੈ ਵੀਰ ਜੀ, ਕਿੰਨੀ ਹੈਗੀ ਸ਼ਕੀਨ ਹੈ।
ਲੈ ਜਾਓ ਜੀ।
ਆ ਵੇਖੋ ਵੀਰ ਜੀ, ਇਧਰੋਂ ਮਾਰਿਓ ਵੀਰ ਜੀ, ਕਿੰਜ ਬਾਹਰ ਆਉਂਦੀ ਆ ਝੋਟੀ ਐ, ਪਿੱਛੋਂ ਵੀਰ ਜੀ ਗਾਵਾਂ ਵਾਂਗ ਬਾਹਰ ਆਉਂਦੀ ਆ। ਵੇਖੋ ਵੀਰ ਜੀ, ਇਧਰੋਂ ਮਾਰਿਓ ਵੀਰ ਜੀ ਮਾਰਿਆ ਕੈਮਰਾ।
ਆਹ ਦੇਖ ਸਕਦੇ ਜੀ।
ਹਾਂਜੀ ਹਾਂਜੀ, ਵੇਖੋ ਕਿੰਨਾ ਕਿੰਨਾ ਹਵਾਨਾ ਬਾਹਰ ਆ ਵੀਰ ਜੀ।
ਤੇ ਮੁੱਲ ਫਿਰ ਇਹਦਾ
ਮੁੱਲ ਵੀਰ ਜੀ ਇਹਦਾ ਜਾਇਜ਼ ਹੀ ਕਰ ਦਈਏ, ਤੁਹਾਨੂੰ ਪਤਾ ਹੀ ਆ ਦਸ ਗਿਆਰਾਂ ਕਿਲੋ ਵਾਲੀ ਮੱਝ ਦਾ ਕਿੰਨਾ ਕਿੰਨਾ ਮੁੱਲ ਬਾਹਰ ਹੁੰਦਾ ਜੀ।
ਕਿੰਨਾ ਕੁ? ਤੇ ਤੁਸੀਂ ਕਿੰਨਾ ਕਰ ਦੇਣਾ ਜੀ?
ਮੁੱਲ ਵੀਰ ਜੀ ਤੁਹਾਨੂੰ ਪਤਾ ਇੱਕ ਸਿੰਗ ਉਹ ਵੀ ਕੁੰਡਾ ਹੁੰਦਾ ਨਾ, ਫਿਰ ਤੇ ਹੈਗੀ ਅੱਸੀ ਹਜ਼ਾਰ ਦੀ ਝੋਟੀ, ਜਿੰਨੀ ਵੀ ਹੈਗੀ ਆ ਪਲੀ ਜੁੜੀ ਵੱਡੀ ਝੋਟੀ ਆ, ਇਹ ਤੁਹਾਨੂੰ ਪਤਾ ਕਿਹੜੀ ਛੋਟੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਵੀਰ ਜੀ ਪੈਂਹਠ ਦੀ ਦੇ ਦਈਏ,
ਵੇਖ ਲਓ, ਛੋਟ ਛਾਟ ਥੋੜੀ ਕੁ ਕਰ ਦਿਓ ਵਿੱਚ ਹੋਰ।
ਬਾਹਠ ਹਜ਼ਾਰ ਦੀ ਦੇ ਦਈਏ
ਪੂਰੇ ਸੱਠ ਦੀ ਜਾਣ ਦਿਓ ਫਿਰ।
ਵੀਰ ਜੀ, ਪੂਰੇ ਅਠਵੰਜਾ ਹਜ਼ਾਰ ਦੀ ਮੱਝ ਦੇ ਦਾਂਗੇ, ਪੂਰੇ ਅਠਵੰਜਾ ਹਜ਼ਾਰ ਦੀ।
ਅੱਛਾ, ਪੂਰੇ ਅਠਵੰਜਾ ਹਜ਼ਾਰ।
ਪਰ ਕੋਈ ਦਊਗਾ ਨਾ ਏਡੀ ਝੋਟੀ।
ਅੱਛਾ।
ਸਿੰਘ ਨੇ ਤੁਹਾਨੂੰ ਪਤਾ ਕਿਹੜਾ ਦੁੱਧ ਦੇਣਾ, ਉਹਦੇ ਜਮਾਂਦਰੂ ਟੁੱਟਾ ਵਾ ਛੋਟੀ ਹੁੰਦੀ ਦਾ ਹੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ, ਸਫਾਈ ਚ ਵੇਖੋ ਵੀਰ ਜੀ, ਐ ਸੂਲ ਨੂੰ ਚੱਡਾ ਲੱਗਾ ਤਾਂ ਕੱਲਾ ਕੱਲਾ ਥਣ ਗੁੱਟ ਗੁੱਟ ਤੇ ਲੱਗਾ ਝੋਟੀ ਦੇ।
ਬਾਕੀ ਇਹ ਆ ਵੀ ਚਲੋ ਥੱਲਿਓਂ ਸਫਾਈ ਜਾਂ ਜਿੰਨੀ ਵੀ। ਠੀਕ ਹੈ ਜੀ।
ਹਾਂਜੀ, ਹਾਰੀ ਸਾਰੀ ਮੈਂ ਨੂੰ ਥੋੜਾ ਲੱਗਦਾ ਲੇਵਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ, ਆ ਵੇਖੋ ਵੀਰ ਜੀ।
ਬਾਕੀ ਜੋ ਵੀ ਆ ਥੱਲਿਓਂ ਸਫਾਈ ਚ।
ਹਾਂਜੀ ਹਾਂਜੀ, ਇਹ ਵੀਰ ਜੀ ਉਹ ਬੂਸ਼ੀ ਟੰਗੀ ਦੀ ਬੂਸ਼ੀ ਵਾਲੀ ਆ।
ਤੇ ਹੁਣ ਆਹ ਮੱਝ ਜੇ ਜਿਹੜੀ ਚੰਗੇ। ਅੱਛਾ, ਉਹ ਪੁੱਛ ਵਾਲੀ ਉਹ ਸਾਹਮਣੇ ਜੇ ਪੁੱਛ ਟੰਗੀ।
ਹਾਂਜੀ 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 ਹਾਂਜੀ, ਇਹ ਵੀਰ ਜੀ ਮੈਂ ਦਾ ਕੱਦ ਵੇਲੋ ਕਿੱਡਾ ਵਾ, ਪੂਰੀ ਜਵਾਨ ਆ ਵੀਰ ਜੀ।
ਕੱਦ ਕਾਠ ਪੱਖੋਂ ਜਵਾਨ ਆ ਉਤਰਾ।
ਉਹ ਵੀਰਾਂ ਨੇ ਆਪ ਤੇ ਬੜੀ ਮਹਿੰਗੀ ਲੈਂਦੀ ਪਹਿਲੇ ਸੂਏ, ਐ ਕਿ ਦੂਜਾ ਸੂਆ ਉਹਨਾਂ ਕੋਲ ਸੂਈ ਸਾਂਭੀ ਨਹੀਂ ਗਈ।
ਅੱਛਾ।
ਤੁਹਾਨੂੰ ਪਤਾ ਕਈ ਮਜਬੂਰੀਆਂ ਹੁੰਦੀਆਂ ਘਰਾਂ 'ਚ, ਕੋਈ ਪਰ ਕੋਈ ਸੇਵਾ ਵਾਲਾ ਲੈ ਜਾਊਗਾ।
ਹਾਂਜੀ।
ਹੁਣ ਦੇ ਵੀ ਆਪਾਂ ਨਾਰਮਲ ਰੇਟ ਤੇ ਦੇਣੀ, ਉਦੋਂ ਭਾਵਾਂ ਵੀ ਉੱਚੀਆਂ ਚਾਹੀਦੀ।
ਹੁਣ ਦੁੱਧ ਕਿੰਨਾ?
ਹੁਣ ਵੀਰ ਜੀ ਦੁੱਧ ਦੇ ਦੇ ਕੋਈ ਨੌ ਕਿਲੋ ਹੋਊਗਾ, ਪਰ ਕੋਈ ਅੱਠ ਦਾ ਵੀ ਕੋਈ ਸੱਤ ਕਿਲੋ ਹੀ ਲਾਵੇ ਪੱਕਾ ਜਿਹੜਾ।
ਅੱਛਾ, ਮਿਲਦੀ ਕਿੱਦਾਂ ਹੁਣ ਬੂਸ਼ੀ ਤੋਂ ਹੀ?
ਹਾਂਜੀ ਹਾਂਜੀ, ਮਿਲਦੀ ਵੀਰ ਜੀ ਹੁਣੇ ਤੁਹਾਨੂੰ ਵਿਖਾ ਦਿੰਦੇ ਮਾੜਾ ਜਿਹਾ।
ਅੱਛਾ।
ਆਹ ਵੀਰ ਜੀ ਵੇਖੋ, ਐਂ ਜੀ ਭਾੜਾ ਪਾ ਦੇਣਾ ਐਂ ਜੀ, ਆਹ ਵੇਖੋ ਕੋਈ, ਆਹ ਵੇਖੋ ਐਂ ਜੀ ਭਾੜਾ ਪਾ ਕੇ ਤੇ ਐਂ ਜੀ ਭਾਵੇਂ ਬਹਿ ਜਾਓ ਵੀਰ ਜੀ, ਇਹ ਐਂ ਜੀ ਬਸ।
ਅੱਛਾ। ਠੀਕ ਹੈ।
ਆਹ ਵੇਖੋ
ਅੱਛਾ, ਬਸ ਇੰਨੇ ਇਸ ਤਰ੍ਹਾਂ ਪਸੰਦ ਬਣਾ।
ਐਂ ਜੀ ਵੀਰ ਜੀ, ਕਿਤੇ ਲੱਤ ਤੋਂ ਲੱਤ ਵੀ ਪੁੱਟੇ ਤੇ ਆਪਣੀ ਫੁੱਲ ਗਰੰਟੀ ਆ। ਤੇ ਇਹੋ ਜੀ ਥੋੜਾ ਗੱਲ ਆ, ਬਸ ਭਾੜਾ ਪਾਉਣਾ ਪੈਣਾ ਜੀ।
ਅੱਛਾ।
ਆਹ ਵੇਖੋ ਵੀਰ ਜੀ, ਐਡੀ ਸੀਲ ਮੱਝ ਆ ਤੇ।
ਤੋਰੋ ਫਿਰ ਇੱਕ ਵਾਰੀ ਇਹਨੂੰ। ਠੀਕ ਆ, ਤੋਰ ਦੋ ਇੱਕ ਵਾਰੀ ਫਿਰ।
ਹਾਂਜੀ ਹਾਂਜੀ, ਠੰਡੀ ਬਹੁਤ ਆ, ਭਾਵੇਂ ਧੱਕੇ ਮਾਰੀ ਜਾਓ, ਮਜਾਲ ਹੈ ਕਿਤੇ ਹਿੱਲ ਜੇ।
ਅੱਛਾ।
ਬੂਸ਼ੀ ਵਾਲਾ ਵੀਰ ਜੀ ਆਪਾਂ ਅੱਗੇ ਵੀ ਆਪਾਂ ਮੱਝ ਪਾਈ ਸੀ ਇੱਕ, ਆਪਾਂ ਲੈਨੇ ਉਹ ਵਾ ਮੱਝ ਝੋਟੀ ਵੀ ਜਿਹੜੀ ਮੰਨ ਲਓ ਵੀ ਮਿਲ ਪਿਆ ਖਲੋ ਕੇ ਮਿਲੇ ਅਗਲੇ ਦੇ ਘਰ ਜਾ ਕੇ।
ਹਾਂਜੀ। ਠੀਕ ਹੈ ਜੀ।
ਹਾਂਜੀ, ਬਾਕੀ ਕੱਦ ਵਜੂਦ ਵੇਖੋ ਕਿੱਡਾ ਵੀਰ ਜੀ, ਹਵਾਨੇ ਦੀ ਬਣਤਰ ਇਹਦੀ ਵੇਖ ਲਓ ਕਿੱਡੀ ਸੋਹਣੀ ਹੈ। ਆਹ ਵੇਖੋ ਵੀਰ ਜੀ, ਛੋਟੇ ਸਿੰਗ ਦੀ ਝੋਟੀ ਆ, ਬਰੀਡ ਬਰੂਡ ਚ ਵੀਰ ਜੀ ਬਹੁਤ ਜ਼ਿਆਦੀ ਆ।
ਆਹ ਦੇਖ ਸਕਦੇ।
ਹਾਂਜੀ,
ਅੱਜ ਲੈ ਆਓ ਵੀਰ ਜੀ ਫਿਰ।
ਬਾਕੀ ਵੀਰ ਜੀ ਛੋਟੇ ਸਿੰਗ ਦੀ ਵੱਡੀ ਝੋਟੀ ਕਈ ਵੀਰਾਂ ਭਰਾਵਾਂ ਦਾ ਸ਼ੌਂਕ ਹੁੰਦਾ ਆ ਵੀ ਥੋੜੀ ਜਿਹੀ ਵੱਡੀ ਝੋਟੀ ਮਿਲ ਜੇ ਤੇ ਮਿਲੇ ਸਸਤੇ ਰੇਟ 'ਚ, ਪਰ ਉਹ ਵੀਰਾਂ ਦਾ ਆਪਾਂ ਸ਼ੌਂਕ ਅੱਜ ਪੂਰਾ ਕਰ ਦੇਣਾ ਤੇ।
ਹਾਂਜੀ। ਠੀਕ ਆ। ਠੀਕ ਆ।
ਹਾਂਜੀ ਹਾਂਜੀ, ਬਾਕੀ ਦੁੱਧ ਵਾਲੀ ਝੋਟੀ ਆ, ਜਿਹੜੇ ਵੀਰ ਨੂੰ ਪਤਾ ਨਾ ਪਰਖਿਆ ਸਿੰਗਲ ਹੱਡੀ ਦੀ ਝੋਟੀ ਆ, ਜਿਹੜੇ ਜਿਹੜੇ ਵੀਰ ਭਰਾ ਸੇਵਾ ਵਾਲੇ ਘਰ ਚਲ ਗਈ ਨਾ, ਇਹ ਫੇਰ ਰਾਜੀ ਹੋ ਗਈ ਤੇ ਫੇਰ ਡਬਲ ਰੁਪਈਏ ਕਰ ਦੂਗੀ।
ਪਿਛਲੇ ਸੂਏ ਵਿੱਚ ਜੀ ਇੱਕ ਲੱਖ ਦੇ ਤੇ ਪੰਦਰਾਂ ਹਜ਼ਾਰ ਦੀ ਵੀਰ ਉਹਨਾਂ ਲੈਂਦੀ ਉਹਨਾਂ।
ਠੀਕ ਆ।
ਹਾਂਜੀ ਹਾਂਜੀ। ਤੇ ਬਾਕੀ ਵੀਰ ਜੀ ਜਦੋਂ ਕੋਈ ਵੀਰ ਭਰਾ ਇੱਥੇ ਆ ਕੇ ਵੇਖੂਗਾ, ਵਾਕਿਆ ਕੋਈ ਆਖੂਗਾ ਵੀ ਕੱਦ ਪੂਰਾ ਝੋਟੀ ਦਾ।
ਤੇ
ਵੀਡੀਓ 'ਚ ਭਾਵੇਂ ਉਨੀ ਇੱਕੀ ਛੋਟੀ ਲੱਗੇ, ਪਰ ਜਦੋਂ ਕੋਈ ਇੱਥੇ ਲਾਈਵ ਆਊਗਾ ਤੇ ਪਤਾ ਲੱਗੂਗਾ ਵੀ ਕਿੱਡੀ ਵੱਡੀ ਝੋਟੀ ਆ।
ਅੱਛਾ, ਚਲੋ ਕੱਦ ਕਾਠ ਠੀਕ ਹੈ ਇਹਦਾ।
ਹਾਂਜੀ ਹਾਂਜੀ, ਵੱਡੀ ਝੋਟੀ ਆ ਵੀਰ ਜੀ, ਛੋਟੇ ਸਿੰਗ ਦੀ।
ਤੇ ਮੁੱਲ ਫਿਰ ਇਹਦਾ
ਮੁੱਲ ਇਹਦਾ ਵੀਰ ਜੀ ਜਾਇਜ਼ ਹੀ ਕਰਦੀ ਏ।
ਕਿੰਨਾ ਕੁ?
ਬਾਕੀ ਉਹ ਵੀਰ ਜੀ ਭੂਸ਼ੀ ਜੇ, ਬਾਕੀ ਉਹਨਾਂ ਗਜਾਈ ਵੀਰਾਂ ਇੰਜ ਆ, ਭਾਵੇਂ ਪਹਾੜਾ ਪਾ ਲਓ, ਭਾਵੇਂ ਜਿੰਜ ਮਰਜ਼ੀ ਪਹਾੜਾ ਪਾ ਕੇ ਹਾਂਜੀ ਬਾਜੋ, ਠੰਡੀ ਹਿੱਲੂਗੀ ਨਹੀਂ ਚੋਣ ਲੱਗਿਆ।
ਠੀਕ ਆ।
ਹਾਂਜੀ ਹਾਂਜੀ।
ਕਿੰਨੇ ਦੀ ਦੇ ਦਈਏ?
ਇਹ ਵੀਰ ਜੀ ਪੂਰੇ ਬਵੰਜਾ ਹਜ਼ਾਰ ਦੀ ਝੋਟੀ ਦੇ ਦਾਂਗੇ, ਬਵੰਜਾ ਹਜ਼ਾਰ ਦੀ ਵੀਰ ਜੀ।
ਪੂਰੇ ਬਵੰਜਾ ਹਜ਼ਾਰ ਦੀ ਕਿ ਵਿੱਚੋਂ ਕਰਨੀ ਛੋਟ ਛਾਟ?
ਛੋਟ ਮੁੱਲ ਹੀ ਜਾਇਜ਼ ਵੀਰ ਜੀ ਕਰਤਾ ਜੇ ਤੇ ਮੌਕੇ ਤੇ ਕੋਈ ਨਹੀਂ ਕਰ ਦਾਂਗੇ।
ਚਲੋ ਮੌਕੇ ਤੇ ਕਰ ਦਿਓ ਫਿਰ। ਕੋ ਕੋ
ਬਾਕੀ ਵੀਰ ਜੀ ਮੰਨ ਲਓ ਬੱਚਾ ਹੁਣ ਨਾ ਮਰਦਾ ਬੱਚਾ ਨਾਲ ਹੁੰਦਾ ਤੇ ਹੁਣ ਵੀ ਝੋਟੀ ਪਝੱਤਰ ਹਜ਼ਾਰ ਦੀ ਵੇਚਦੀ ਦੀ, ਭਾਵੇਂ ਲੱਸੀ ਹੀ, ਪਰ ਕਈ ਵੀਰ ਭਰਾ ਹੁੰਦੇ ਆ ਵੀ ਚਲੋ ਬੱਚੇ ਨੇ ਵੀ ਕਿਲੋ ਖੰਡ ਦੁੱਧ ਪੀਣਾ ਹੀ ਆ, ਫੋਨ ਲਾਊਗਾ ਮੌਕੇ ਤੇ ਮਾਨਤਾਨ ਕੋਈ ਨਹੀਂ ਕਰ ਦਾਂਗੇ ਖੁੱਲਾ।
ਚਲੋ ਜਦੋਂ ਕੋਈ ਫੋਨ ਲਾਊਗਾ ਤੇ ਉਦੋਂ ਫਿਰ ਉਸ ਹਿਸਾਬ ਨਾਲ ਦੇ ਦੇ। ਠੀਕ ਹੈ ਜੀ।
ਬਾਕੀ ਵੀਰ ਜੀ ਵੱਡੀ ਫੁੱਲ ਪੁੱਠਾ ਵੇਖੋ ਕਿੱਡਾ ਝੋਟੀ ਨੂੰ ਲੱਗਾ ਵਾ।
ਪਿੱਠ ਪੁੜੇ ਦੀ ਚੰਗੀ ਹੈ ਹਨਾ।
ਹਾਂਜੀ, ਪਿੱਠ ਪੁੜੇ ਦੀ ਚੰਗੀ ਆ।
ਤੇ ਇੱਕ ਹੋਰ ਫਿਰ ਸੱਜਰ ਸੂਈ ਹੌਲੇ ਭੱਜ ਦੇ ਦਈਏ।
ਹਾਂ, ਹੌਲੇ ਭਾਜ ਵੀਰ ਜੀ।
ਠੀਕ ਹੈ।
ਹਾਂਜੀ ਹਾਂਜੀ।
ਬਾਕੀ ਇਹ ਵੀ ਇਹਦਾ ਕੱਦ ਹਿਸਾਬ ਦਾ ਆ, ਬਹੁਤਾ ਉੱਚਾ ਨਹੀਂ ਇਹਦਾ।
ਇਹਦਾ ਵੀਰ ਜੀ ਕੱਦ ਮੀਡੀਅਮ ਜੀ, ਕੋਈ ਆਪਣੀ ਸਮਝ ਨਾ ਲਵੇ, ਅਸੀਂ ਐਵੇਂ ਆਖੀਏ ਵੱਡੀ, ਜਿਹੜੀ ਵੱਡੀ ਆ ਆਪਾਂ ਵੱਡੀ ਦੱਸਦੇ ਆ।
ਹਾਂਜੀ।
ਹਾਂਜੀ, ਇਹਦਾ ਕੱਦ ਛੋਟਾ ਜੇ ਮੀਡੀਅਮ, ਤੇ ਮੁੱਲ ਵੀ ਇਹਦਾ ਮੁੱਲ ਵੀ ਇਹਦਾ ਮੀਡੀਅਮ ਹੀ ਕਰ ਦੇਣਾ।
ਤੇ ਇਹ ਕਿੰਨੇ ਚਿਰ ਦੀ ਸੂਈ? ਮੀਡੀਅਮ ਤੋਂ ਵੀ ਹੋਰ ਮੀਡੀਅਮ ਕਰ ਦੇਣਾ ਹੈ।
ਹੋਰ ਹਾਂਜੀ ਕਰ ਦੇਣਾ।
ਠੀਕ ਹੈ।
ਹਾਂਜੀ ਹਾਂਜੀ।
ਤੇ ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਵੀਰ ਜੀ ਸੂਈ ਨੂੰ ਅੱਜ ਚੌਥਾ ਦਿਨ ਜੀ।
ਤੇ ਕਿੰਨਾ ਕੁ ਦੁੱਧ ਜੀ ਇਹਦੇ ਕੋਲ?
ਇਹਦੇ ਕੋਲ ਵੀਰ ਜੀ ਬੌਲਾ ਲਾ ਲੇ, ਕੋਈ ਦੁੱਧ ਲਾ ਲੇ, ਪੱਕਾ ਜਿਹੜਾ ਸੱਤ ਕਿਲੋ ਹੋਊਗਾ, ਛੇ ਕਿਲੋ ਵੀਰ ਜੀ ਕੋਈ ਕਰਕੇ ਲਵੇ।
ਤੇ ਇਹ ਕਿੰਨਾ ਕਰੀ ਜਾਊਗੀ?
ਇਹ ਵੀਰ ਜੀ ਰਮਾਨ ਦੇ ਨਾਲ ਦੁੱਧ ਅੱਠ ਨੌ ਕਿਲੋ ਤੋਂ ਘੱਟ ਕੀ ਚਵਾਊਗੀ, ਸੇਵਾ ਵਾਲੇ ਘਰ ਚੱਲ ਗਈ ਤੇ ਚਵਾਈ ਜਾਊਗੀ।
ਚਲੋ ਸੱਤ ਅੱਠ ਕਿਲੋ ਚਵਾਈ ਜਾਵੇ, ਅੱਠ ਕਿਲੋ ਤੇ ਸਾਰਾ ਸਿਆਲ ਕੱਢ ਜਾਣਾ ਬੰਦੇ ਨੇ।
ਹਾਂਜੀ, ਰਮਾਨ ਦੇ ਨਾਲ। ਹਾਂਜੀ ਹਾਂਜੀ। ਬਾਕੀ ਵੀਰ ਜੀ ਜਿੰਨੀ ਵੀ ਹੈਗੀ ਸੋਹਣੀ ਆ। ਬਾਕੀ ਇਹ ਵੀਰ ਜੀ ਮਾੜਾ ਜਿਹਾ ਇਹਦਾ ਵੀ ਵਿਖਾ ਦਈਏ ਧਾਰਾ ਮਰਵਾ ਕੇ।
ਤੋਰੋ ਫਿਰ ਇੱਕ ਦਿਨ। ਚਲੋ ਦਿਖਾ ਦਿਓ ਫਿਰ। ਤੇ ਇਹਨੂੰ ਪਾੜਾ ਪਾਉਣਾ ਪੈਂਦਾ ਜੀ ਪਹਿਲਾਂ?
ਇਹਨੂੰ ਵੀਰ ਜੀ ਮਾੜਾ ਜਿਹਾ ਪਾਉਣਾ ਪੈਂਦਾ, ਬੱਚਾ ਛੱਡ ਕੇ ਉਸੇ ਵੇਲੇ ਬੱਚੇ ਦੇ ਨਾਲ ਪਸਮ ਪੈਂਦੀ। ਜੇ ਹੱਥ ਨਾਲ ਕਿਸੇ ਨੇ ਪਸਮਾਉਣੀ, ਪਹਾੜਾ ਪਾ ਕੇ ਤੇ ਹੱਥ ਨਾਲ ਭਾਵੇਂ ਕੋਈ ਪਸਮਾ ਲੇ।
ਠੀਕ ਹੈ। ਤਾਂ ਹੀ ਇਹਦਾ ਵੀ ਵੀਰ ਜੀ ਨੇ ਕਹਿੰਦੇ ਕਿ ਇੱਕ ਵਾਰੀ ਪਸਮਾ ਕੇ ਦਿਖਾ ਦਈਏ।
ਹਾਂਜੀ ਕਿ ਹਾਂ ਵੀਰ ਜੀ ਸਾਡੇ ਪਤਾ ਇੱਧਰ ਕੀ ਚੱਕਰ ਆ, ਕਈ ਵੀਰ ਆਂਦੇ ਵੀ ਤੁਹਾਡੇ ਇੱਧਰ ਬੜੀਆਂ ਗਜਾਈਆਂ ਨੇ, ਪਰ ਸਾਡੇ ਇੱਧਰ ਗਜਾਈਆਂ ਵੀਰਾਂ ਭਰਾਵਾਂ ਨੇ ਇੰਜ ਹੁੰਦੀਆਂ ਮੱਝਾਂ।
ਸ਼ੁਰੂ ਤੋਂ ਹੀ ਗਜਾ ਦਿੰਦੇ ਆ, ਪਹਿਲੇ ਸੂਵੇ ਤੋਂ ਹੀ।
ਹਾਂਜੀ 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 ਹਾਂਜੀ
ਜਿਸ ਤਰ੍ਹਾਂ ਇੱਧਰ ਆਮ ਨੱਥਾਂ ਪਈਆਂ ਹੁੰਦੀਆਂ ਸਾਰੇ ਤੇ ਗਜਾਈਆਂ ਵੀ ਇਸ ਤਰ੍ਹਾਂ ਹੁੰਦੀਆਂ, ਕਈ ਵਾਰੀ ਬੱਚਾ ਉੱਪਰ ਥੱਲੇ ਹੋ ਜਾਂਦਾ ਤੇ ਫਿਰ ਕੋਈ ਦਿੱਕਤ ਨਹੀਂ ਆਉਂਦੀ ਉਹਦੀ।
ਹਾਂ ਹਾਂਜੀ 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 ਹਾਂਜੀ। ਆਹ ਵੇਖੋ ਇੰਜੀ ਵੀਰ ਜੀ।
ਉਹ ਦੇਖ ਸਕਦੇ ਪਹਾੜਾ ਪਾ ਤਾ ਗਾੜੀ ਤੇ ਮਗਰ ਇਹਦੇ ਕੱਟੀ, ਫਿਰ ਕੱਟੀ ਛੱਡਤੀ ਆ ਥੱਲੇ।
ਹਾਂਜੀ, ਕੱਟੀ ਜੇ ਵੀਰ ਜੀ ਮਗਰ।
ਆਹ ਕੱਟੀ ਜੇ ਇਹਦੀ।
ਹਾਂਜੀ, ਬਸ ਪਹਾੜਾ ਪਾ ਕੇ ਹਾਂਜੀ ਵੀਰ ਜੀ, ਭਾਵੇਂ ਜਿੰਜ ਮਰਜੀ ਚੋਈ ਜਾਓ ਇਹਨੂੰ, ਉਹ ਨਹੀਂ ਕੋਈ ਚੱਕਰ ਕਰਨਾ।
ਠੀਕ ਹੈ।
ਬੰਨੀ ਬੱਚਾ ਮਾਰੀਆਂ ਮਰਵਾ
ਬਾਕੀ ਅਜੇ ਦਹੀਂ ਆ ਪਸਮਨ, ਪਸਮਾ ਕੇ ਤੇ ਤੁਹਾਨੂੰ ਦਿਖਾ ਦਿੰਦੇ ਆ।
ਇੱਥੇ ਘੁੱਟ ਕੇ ਬੰਨ। ਆਹ ਵੇਖੋ ਵੀਰ ਜੀ, ਇੰਜੀ ਨੇ ਪਸਮ ਪੈਣਾ, ਇੰਜੀ ਮੇਰਾ ਭਰਾ ਕੋ ਚੋਈ ਜਾਵੇ ਬਾਜ ਭਾਵੇਂ। ਆਹ ਵੇਖ ਲਓ ਪਸਮ ਪੀ ਜੇ, ਭਾਵੇਂ ਕੋ ਹੱਥ ਨਾਲ ਵੀਰ ਜੀ ਪਸਮਾਲੇ, ਉਹ ਨਹੀਂ ਕੋਈ ਚੱਕਰ।
ਠੀਕ ਹੈ ਜੀ।
ਆਹ ਵੇਖੋ ਵੀਰ ਜੀ, ਬਾਲਟੀ ਰੱਖ ਕੇ ਟੌਰ ਨਾ ਥੱਲੇ ਚੋਵੇ ਕੋਈ,
ਠੀਕ ਹੈ ਜੀ।
ਚਵਾ ਤੇ ਸੁੱਤੇ ਗਵਾਂਢੀ ਠਾ ਦੂਗੀ।
ਠੀਕ ਆ।
ਹਾਂਜੀ ਹਾਂਜੀ, ਕਈ ਨਾ ਵੀਰ ਭਰਾ ਚੋ ਦਿੰਦੇ ਤੜਕੇ ਚਾਰ ਵਜੇ।
ਅੱਛਾ।
ਹਾਂਜੀ, ਇਹ ਚਾਰ ਵਜੇ ਨਹੀਂ ਜੇ ਚੋਣ ਵਾਲੀ, ਇਹ ਚੋਣ ਵਾਲੀ ਜੇ ਛੇ ਵਜੇ।
ਅੱਛਾ, ਛੇ ਵਜੇ ਹਨੇਰਾ ਹੀ ਹੁੰਦਾ ਜੀ ਹੁਣ।
ਹਾਂਜੀ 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 ਹਾਂਜੀ, ਨਹੀਂ ਕੋਈ ਨਹੀਂ, ਉਹਨਾਂ ਚਿਰ ਨੂੰ ਤੁਹਾਨੂੰ ਪਤਾ ਭੈਣ ਵੀਰ ਭਰਾ ਉੱਠ ਪੈਂਦੇ।
ਠੀਕ ਹੈ ਜੀ।
ਹਾਂਜੀ ਹਾਂਜੀ, ਆਹ ਵੇਖੋ ਵੀਰ ਜੀ, ਬਾਕੀ ਕੋਈ ਚੱਕਰ ਨਹੀਂ। ਆ ਵੇਖ ਲਓ, ਜਿੰਜ ਮਰਜ਼ੀ ਚੋਈ ਜਾਓ।
ਕੋਈ ਟਾਂਗ ਨਾ ਮਾਰੇ।
ਆਹ ਵੇਖੋ ਵੀਰ ਜੀ, ਪਿੱਛੇ ਹੋ ਕੇ ਮਾੜਾ ਜਿਹਾ ਵਿਖਾ ਦਿਓ ਭਾਵੇਂ।
ਚਲੋ ਖੋਲ। ਆਹ ਦੇਖ ਸਕਦੇ ਜੀ, ਦੂਰ ਤੋਂ ਵੀ ਇੱਕ ਵਾਰੀ ਤੁਹਾਨੂੰ ਦਿਖਾ ਦਈਏ।
ਹਾਂਜੀ ਹਾਂਜੀ, ਆਹ ਵੇਖੋ, ਆਹ ਵੇਖ ਲਓ, ਜਿੰਜ ਮਰਜ਼ੀ ਭਾਵੇਂ ਕੋਈ ਢੋਲ ਵਜਾਈ ਜਾਵੇ ਲਾਗੇ, ਥੋੜਾ ਡਰ ਜੂਗੀ।
ਅੱਛਾ।
ਬਾਕੀ ਪਹਾੜਾ ਜਿਹੜਾ ਕੰਮ ਹੈਗਾ ਆਪਾਂ ਦੱਸ ਕੇ ਦੇਣਾ, ਵਿਕੇ ਜਾਂ ਨਾ ਵਿਕੇ ਵੀਰ ਜੀ।
ਅੱਛਾ, ਚਲੋ ਖੋਲੋ ਫਿਰ, ਤੋਰ ਦਈਏ।
ਹਾਂਜੀ ਹਾਂਜੀ, ਆਹ ਵੇਖੋ ਵੀਰ ਜੀ,
ਇਹ ਨਹੀਂ ਬਾਲਟੀ ਚੁੱਕ।
ਤੋਰੋ ਫਿਰ ਵੀਰ ਜੀ ਇੱਕ ਵਾਰੀ।
ਆਹ ਵੇਖੋ ਵੀਰ ਜੀ, ਭਾਵੇਂ ਫੇਰ ਬਹਿ ਜਾਓ, ਇਹ ਥੋੜਾ ਗੱਲ ਆ।
ਅੱਛਾ।
ਆਹ ਵੇਖੋ,
ਠੀਕ ਆ।
ਹਾਂ ਆਹ ਵੇਖੋ, ਕੋਈ ਗੱਲ ਹੀ ਕੋਈ ਨਹੀਂ ਹੈ ਸ਼ਾਹ ਜੀ, ਜਿੰਨੀ ਵਾਰ ਮਰਜ਼ੀ ਪਾਓ ਥੱਲੇ, ਉਹ ਨਹੀਂ ਕੋਈ ਗੱਲ ਹੈਗੀ।
ਜਿੰਜ ਮਰਜ਼ੀ ਭਾਵੇਂ ਜਿੰਨੇ ਮਰਜ਼ੀ ਬੰਦੇ ਬਦਲ ਬਦਲ ਕੇ ਭਾਈ ਜਾਓ, ਉਹ ਨਹੀਂ ਕੋਈ ਚੱਕਰ। ਇਹ ਕਰਾ ਪਸਮਨ ਦੀ ਗੱਲ ਆ ਵੀਰ ਜੀ, ਪਹਾੜੇ ਦੇ
ਹਾਂ, ਇਹ ਨੀ ਲੱਤ
ਅੱਛਾ,
ਪਸਮਨ ਦੀ ਜੇ, ਬੱਚੇ ਨੂੰ ਨਹੀਂ ਕੋਈ ਜਾਂਦੀ, ਬਾਕੀ ਪਸਮ ਦੀ ਪਹਾੜੇ ਦੇ ਜੇ।
ਮਾਰੂਗੀ ਜਾਂ ਉਹ ਕਰੂਗੀ ਜੇ ਕਰੂਗੀ ਰੜੇ ਚੋ। ਹਾਂਜੀ ਹਾਂਜੀ,
ਹਾਂਜੀ ਹਾਂਜੀ,
ਤੋਰੋ ਫਿਰ ਇੱਕ ਵਾਰੀ।
ਅਸੀਂ ਵੀ ਲੋਈ ਦੀਆਂ ਬੁੱਕਲਾਂ ਮਾਰੀਆਂ ਸੀ, ਸਵੇਰ ਦੇ ਮਾਲ ਤੇ ਚੜੇ ਆ।
ਠੀਕ ਆ, ਹੁਣੇ ਮਾਲ ਹੀ ਲੱਭ ਕੇ ਲਿਆਈ ਜੀ ਜਾ।
ਹਾਂਜੀ ਹਾਂਜੀ, ਕਾਲਾ ਕੇਸ
ਨਾ ਚਾਚੇ ਨੂੰ ਦਵਾਈ।
ਚਲੋ ਤੋਰ ਦੋ ਫਿਰ।
ਕਰਤਾ।
ਆਹ ਵੇਖੋ ਵੀਰ ਜੀ, ਬਾਕੀ ਹਵਾਨੇ ਦੀ ਬੰਤਰ ਬੁੰਤਰ ਬਹੁਤ ਸੋਹਣੀ ਹੈ ਵੀਰ ਜੀ। ਬਾਕੀ ਤੋਰਾ ਤਾਰਾ ਤੇ ਬੜਾ ਝੋਟੀਆਂ ਵਾਲਾ।
ਬਾਕੀ ਆਹ ਮੱਝ ਅਗਲੀ ਵੀਡੀਓ 'ਚ ਤੁਹਾਨੂੰ ਦਿਖਾਵਾਂਗੇ ਜੇ, ਕੱਚੀ ਆ, ਨੀਲੀ ਦੀ ਮੱਝ ਇਹ ਵੀ। ਤੇ ਇਹਦਾ ਫਿਰ ਮੁੱਲ
ਬਾਕੀ ਵੀਰ ਜੀ, ਬਾਕੀ ਵੀਰ ਜੀ ਸੱਜਰ ਮੈਂ ਇਹ ਤੇ ਫੇਰ ਜਿੰਨਾ ਕੁ ਮੁੱਲ ਕਰ ਦੇਣਾ, ਇੰਨੇ ਕੁ ਦੀ ਫੇਰ ਵਿਸਾਖੀ ਦੇ ਲਾਗੇ ਭਾਵੇਂ ਵੇਚ ਦਈਏ।
ਮੁੱਲ ਪੰਤਾਲੀ, ਮੁੱਲ ਤੇ ਸ਼ਾਹ ਜੀ ਪੰਤਾਲੀ ਹਜ਼ਾਰ ਰੁਪਈਆ।
ਬਾਕੀ ਆ ਲਾਗੇ ਤੋਂ ਮਾੜਾ ਜਿਹਾ ਹਵਾਨਾ ਵਿਖਾ ਦਿਓ, ਹੁਣ ਪਸਮੀ ਆ। ਆਹ ਵੇਖੋ, ਥੱਲਿਓਂ ਵੀ ਪੂਰੀ ਸਾਫ਼ ਹੈ ਵੀਰ ਜੀ।
ਕਰੀਏ ਜੇ ਅੱਜ ਹੀ ਗੱਲ ਫਿਰ।
ਜੈ ਜੀ, ਪੰਤਾਲੀ ਹਜ਼ਾਰ ਦੀ ਦੇ ਦਈਏ
ਹਾਂਜੀ, ਕਰ ਦੋ ਵਿੱਚ ਛੋਟ ਛਾੜ ਕਰ ਦੋ।
ਪੂਰੇ ਵੀਰ ਜੀ, ਬਤਾਲੀ ਹਜ਼ਾਰ ਦੀ ਦੇ ਦਈਏ।
ਪ੍ਰੇਮ ਸਿੰਘ ਜੀ, ਹੋਰ ਕਰੋ ਕਮਾਨ ਤਾਂ ਅੱਜ।
ਸ਼ਾਹ ਜੀ ਚਾਲੀ ਹਜ਼ਾਰ ਰੁਪਈਏ ਚੋਂ ਛੋਟ ਹੀ ਕਰਾਂਗੇ।
ਅੱਛਾ।
ਹਾਂਜੀ ਹਾਂਜੀ, ਬਾਕੀ ਭੈਣ ਭਰਾ ਫੋਨ ਲਾਵੇ ਉਹਦਾ ਫਿਰ ਵੀ ਮਾਣ ਹੋਊਗਾ।
ਅੱਛਾ, ਚਾਲੀ ਹਜ਼ਾਰ ਚ ਛੋਟ ਕਰ ਦੋਗੇ।
ਹਾਂਜੀ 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 ਹਾਂਜੀ।
ਹਾਂ ਨਾ ਹੀ ਵੀਰ ਜੀ, ਜਿਹੜੀ ਦੇਣੀ ਆ ਨਾ ਵੀਡੀਓ 'ਚ ਆਪਾਂ ਦੱਸ ਦਿੰਨੇ, ਸੌ ਰੁਪਿਆ ਛੋਟ ਹੀ ਹੋਣੀ ਆ, ਅਠੱਤੀ ਹਜ਼ਾਰ ਤੋਂ ਘੱਟ ਨਹੀਂ ਦੇਣੀ, ਇੱਕ ਰੁਪਿਆ ਵੀ ਨਹੀਂ, ਭਾਵੇਂ ਵਿਕੇ ਜਾਂ ਨਾ ਵਿਕੇ, ਪੂਰੇ ਅਠੱਤੀ ਹਜ਼ਾਰ ਦੀ ਵੀਰ ਜੀ ਦੇਣੀ ਆ।
ਹਾਂਜੀ। ਅੱਛਾ। ਅੱਛਾ, ਅਠੱਤੀ ਹਜ਼ਾਰ ਦੀ ਦੇ ਦੇਣੀ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਤੇ ਬਾਕੀ ਸੂਈਆਂ ਸਵਾਈਆਂ ਵਾ, ਇੱਥੇ ਆਓ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖੜੋ ਜੀ।